ਚਰਨਜੀਤ ਸਿੰਘ ਚੰਨੀ ਜੋ ਅੱਜ ਜਲੰਧਰ ਪੰਜਾਬ ਵਿੱਚ ਵਰਕਰਾਂ ਨਾਲ ਮੀਟਿੰਗ ਕਰਨ ਪਹੁੰਚੇ ਨੇ ਉਹਨਾਂ ਨੇ ਚੌਧਰੀ ਪਰਿਵਾਰ ਦੇ ਭਾਜਪਾ ਵਿੱਚ ਸ਼ਾਮਲ ਹੋਣ ਬਾਰੇ ਕਿਹਾ ਕਿ ਕਾਂਗਰਸ ਪਾਰਟੀ ਨੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਕੁਝ ਦਿੱਤਾ ਹੈ ਉਹਨਾਂ ਨੂੰ ਸਬਰ ਕਰਨਾ ਚਾਹੀਦਾ ਸੀ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਚੌਧਰੀ ਪਰਿਵਾਰ ਕਾਂਗਰਸ ਪਾਰਟੀ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਸੀ ਉਹਨਾਂ ਦੇ ਬਜ਼ੁਰਗਾਂ ਨੇ ਕਾਂਗਰਸ ਵਿੱਚ ਬਹੁਤ ਕੰਮ ਕੀਤਾ ਹੈ ਹੁਣ ਉਹਨਾਂ ਦੇ ਪਰਿਵਾਰ ਨੇ ਗਲਤ ਕਦਮ ਚੁੱਕਿਆ ਹੈ ਮੈਨੂੰ ਨਹੀਂ ਲੱਗਦਾ ਕਿ ਇਸ ਨਾਲ ਕਾਂਗਰਸ ਪਾਰਟੀ ਨੂੰ ਕੋਈ ਫਰਕ ਪਏਗਾ ਪਰ ਉਸਨੇ ਆਪਣੇ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ ਸੰਤੋਖ ਸਿੰਘ ਚੌਧਰੀ ਦੀ ਭਾਰਤ ਜੜੋ ਯਾਤਰਾ ਦੌਰਾਨ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਸੀ ਪਰ ਉਹਨਾਂ ਦੀ ਆਤਮਾ ਕਾਂਗਰਸ ਪਾਰਟੀ ਨਾਲ ਜ਼ਿੰਦਾ ਸੀ ਹੁਣ ਉਹਨਾਂ ਦਾ ਪਰਿਵਾਰ ਨਹੀਂ ਰਿਹਾ ਉਹਨਾਂ ਨੇ ਕਾਰਵਾਈ ਕਰਕੇ ਉਹਨਾਂ ਦਾ ਕਤਲ ਕੀਤਾ ਹੈ ਅਤੇ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਜਲੰਧਰ ਤੋਂ ਚਿਰਾਗ ਸ਼ਰਮਾ ਦੀ ਰਿਪੋਰਟ ਵਿੰਡੋ ਪੰਜਾਬ ਟੀਵੀ ਚਨੀ ਸਾਹਿਬ ਅੱਜ ਜਿੰਦਰ ਸਿੰਘ ਬਿੱਟੂ ਔਰ ਕਰਨਜੀਤ ਕੌਰ ਚੌਧਰੀ ਭਾਜਪਾ ਪਾਰਟੀ ਜੁਆਇਨ ਕਰ ਗਏ ਤਾਂ ਕਿਵੇਂ ਦੇਖਦੇ ਹੋ ਦੇਖੋ ਚੌਧਰੀ ਪਰਿਵਾਰ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਕੰਮ ਕਰ ਰਿਹਾ ਸੀ ਇਹਨਾਂ ਦੇ ਬਜ਼ੁਰਗਾਂ ਨੇ ਬਹੁਤ ਕਾਂਗਰਸ ਦੇ ਵਿੱਚ ਮਿਹਨਤ ਕੀਤੀ ਹੈ ਔਰ ਮੈਂ ਚੌਧਰੀ ਸੰਤੋਖ ਸਿੰਘ ਜੀ ਚੌਧਰੀ ਜਲਜੀਤ ਸਿੰਘ ਜੀ ਔਰ ਇਹਨਾਂ ਦੇ ਪਿਤਾ ਵਰੰਤਾ ਸਿੰਘ ਜੀ ਦਾ ਸਤਿਕਾਰ ਕਰਦਾ ਅੱਜ ਵੀ ਉਹਨਾਂ ਨੂੰ ਨਮਨ ਕਰਦਾ ਲੇਕਿਨ ਅੱਗੇ ਜਿਹੜਾ ਪਰਿਵਾਰ ਨੇ ਇਹ ਜਿਹੜਾ ਕੰਮ ਕੀਤਾ ਹੈ ਕਾਂਗਰਸ ਪਾਰਟੀ ਨੂੰ ਛੱਡਣ ਦਾ ਇਹਨਾਂ ਨੇ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ ਲੇਕਿਨ ਇਹਨਾਂ ਨੇ ਆਪਣੇ ਪਰਿਵਾਰ ਦਾ ਬਹੁਤ ਨੁਕਸਾਨ ਕਰ ਲਿਆ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ ਉਹਨਾਂ ਦੀ ਸੋਚ ਜਿੰਦਾ ਸੀ ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਹੈ ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਇਸ ਕਰਕੇ ਨਹੀਂ ਕਿ ਵੋਟਾਂ ਵਧਣਗੀਆਂ ਕਿ ਘਟਣਗੀਆਂ ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਨਾ ਹੀ ਮੈਂ ਕਦੇ ਵੋਟਾਂ ਦੇ ਨਾਲ ਹਰ ਚੀਜ਼ ਨੂੰ ਤੋੜਦਾ ਹਾਂ ਲੇਕਿਨ ਮੈਂ ਇਹ ਜ਼ਰੂਰ ਹੈ ਮੈਨੂੰ ਇਸ ਚੀਜ਼ ਦਾ ਦੁੱਖ ਹੈ ਕਿ ਇੱਕ ਪਰਿਵਾਰ ਜਿਹੜੇ ਨੇ 100 ਸਾਲ ਕਾਂਗਰਸ ਪਾਰਟੀ ਔਰ ਲੋਕਾਂ ਦੀ ਸੇਵਾ ਕੀਤੀ ਉਹਦੇ ਜਿੱ ਇੱਕ ਅਜਿਹਾ ਪੁੱਤ ਜੰਮਿਆ ਹੈ ਜਿਹੜੇ ਨੇ ਜਿਸ ਤਰ੍ਹਾਂ ਦਰਯੋਦਨ ਜੰਮਿਆ ਸੀ ਉਸ ਨੇ ਮਹਾਭਾਰਤ ਖਰਾ ਕੇ ਪਰਿਵਾਰ ਦਾ ਨਾਸ ਕਰਤਾ ਸੀ ਇਸੇ ਤਰ੍ਹਾਂ ਇਸ ਜਿਹੜਾ ਬਿਕਰਮ ਹੈ ਤੇ ਇਸ ਪਰਿਵਾਰ ਨੇ ਦੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਪਣੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ ਹੈ ਇਹਨਾਂ ਦੇ ਪਰਿਵਾਰ ਦੀ ਅੱਗੇ ਨੂੰ ਰਾਜਨੀਤਿਕ ਜੀਵਨ ਅੱਜ ਮੈਨੂੰ ਲੱਗ ਰਿਹਾ ਕਿ ਖਤਮ ਹੋ ਗਿਆ ਚੰਨੀ ਸਾਹਿਬ ਚੰਨੀ ਸਾਹਿਬ ਲਗਾਤਾਰ ਲਗਾਤਾਰ ਜੋ ਅਸੋ ਬਨਵੰਤਾ ਸਿੰਘ ਜੀ ਉਸ ਤੋਂ ਬਾਅਦ ਚੌਧਰੀ ਸੰਤੋਖ ਸਿੰਘ ਜੀ ਉਸ ਤੋਂ ਬਾਅਦ ਚੌਧਰੀ ਜਗਰਮ ਸਿੰਘ ਇਹ ਜਿਹੜੇ ਪਰਿਵਾਰ ਚਾਰ ਪੀੜ੍ਹੀਆਂ ਦਰਿਆ ਜਿਹੀ ਤਰ੍ਹਾਂ ਤੋਂ ਤੁਸੀਂ ਪਾਰਟੀ ਜਿਹੜੀ ਹੈਗੀ ਵਿੱਚ ਚੱਲ ਰਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਚੌਧਰੀ ਬਨਵੰਤਾ ਸਿੰਘ ਜੀ ਚੌਧਰੀ ਜਗਜੀਤ ਸਿੰਘ ਜੀ ਚੌਧਰੀ ਸੰਤੋਖ ਸਿੰਘ ਜੀ ਦਾ ਮੈਂ ਆਪ ਸਤਕਾਰ ਕਰਦਾ ਤੇ ਅੱਜ ਵੀ ਕਰਦਾ ਤੇ ਅੱਗੇ ਵੀ ਕਰਦਾ ਰਹਾਂਗਾ ਜੀ ਚੌਧਰੀ ਜਗਜੀਤ ਸਿੰਘ ਜੀ ਇੱਥੇ ਤੱਕ ਕਿ ਮੇਰੇ ਮੈਂਟਰ ਸੀ ਮੈਂ ਉਹਨਾਂ ਦੀ ਉਂਗਲੀ ਫੜ ਕੇ ਅੱਗੇ ਵਧਿਆ ਤੇ ਲੇਕਿਨ ਅੱਗੇ ਨੂੰ ਜਿਹੜਾ ਹੁਣ ਪਰਿਵਾਰ ਬਚ ਗਿਆ ਸੀ ਖਾਸਔਰ ਤੇ ਇਹਨਾਂ ਦਾ ਬੇਟਾ ਤੇ ਚੌਧਰੀ ਸਾਹਿਬ ਦੀ ਪਤਨੀ ਇਹਨਾਂ ਨੇ ਮਹੱਤਵਕਾਂਖਸ਼ਾ ਦੇ ਵਿੱਚ ਆ ਕੇ ਆਪਣੀ ਐਰੋਗੈਂਸ ਨੂੰ ਜਿਹੜੇ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਇਹਨਾਂ ਦੇ ਮੁੰਡੇ ਦੇ ਧੌਣ ਵਿੱਚ ਕਿਲਾ ਹੈ ਉਹ ਨਹੀਂ ਸੰਭਾਲ ਸਕੇ ਆਪਣੇ ਆਪ ਨੂੰ ਉਹਨਾਂ ਨੂੰ ਚਾਹੀਦਾ ਸੀ ਕਿ ਸਬਰ ਕਰਕੇ ਪਾਰਟੀ ਦੇ ਨਾਲ ਲੱਗੇ ਰਹਿੰਦੇ ਪਾਰਟੀ ਨੇ ਬਹੁਤ ਕੁਝ ਦਿੱਤਾ ਸਾਰੀ ਉਮਰ ਰਾਜ ਵਿੱਚ ਹੀ ਰਹਾ ਹੈ ਵਿਕਰਮ ਤੇ ਉਹਦੀ ਮਾਂ ਤੇ ਇਹਨਾਂ ਨੂੰ ਚਾਹੀਦਾ ਸੀ ਸਬਰ ਕਰਦੇ 1 ਐਮਐਲਏ ਦਾ ਘਰ ਵਿੱਚ ਆਏਗਾ ਸੀ ਨਾ ਕਾਂਗਰਸ ਵੱਲੋਂ ਤੇ ਲੇਕਿਨ ਇਹਨਾਂ ਨੇ ਆਪਣੀ ਰਾਜਨੀਤੀ ਖਤਮ ਕੀਤੀ ਮਨੁੱਖ ਦੁੱਖ ਇਸ ਗੱਲ ਦਾ ਹੈ वोटा ने खादी कड़ी पता नहीं किनिया ने घटनिया किसान बात की जाए तो क्योंकि तो दो हजार की थी चौधरी परिवार की चुनाव हुए थे दो हजार भी आपने मदद की लेकिन आपके खिलाफ ही वो बयानबाजी करते नजर आए फिलहाल जब से टिकट मिली तब से वो बयानबाजी नहीं हुई लेकिन आज कई लीडर वो नहीं सिर्फ और भी कई लीडर जैसे तजेंद्र सिंह भिट्टो एक बड़ा चेहरा थे कांग्रेस का सह प्रभारी थे हिमाचल से ਤੋ ਕਮੇਟੀ ਮੈਂਬਰ ਵੀ ਰਹੇ ਆਲ ਇੰਡੀਆ ਕਮੇਟੀ ਕਾਂਗਰਸ ਕੇ ਤੋ ਹੁਣ ਕਾ ਪਾਰਟੀ ਜੁਆਇਨ ਕਰਨਾ ਔਰ ਤਕਰੀਬਨ ਲੀਡਰਸ਼ਿਪ ਜੋ ਬੀਜੇਪੀ ਜਾਂ ਆਮ ਆਦਮੀ ਨੂੰ ਪਾਰਟੀ ਮੇ ਚਲੇ ਜਾ ਰਹਾ ਤੋ ਐਸੀ ਕਾਂਗਰਸੀ ਹੋਏ ਕਮਜ਼ੋਰ ਹੋਤੀ ਨਜ਼ਰ ਨਹੀਂ ਆ ਰਹੀ ਇਹ ਜਿਹੜੇ ਲੋਕ ਹੈ ਸਮਾਜ ਦੇ ਨੂੰ ਬਦਲਾ ਕਰ ਰਹੇ ਹੈ ਇਹ ਨਾਲਜ ਬਸ ਪਹਿ ਕੇ ਜਾਂ ਡਰ ਦੇ ਬਸ ਪਹਿ ਕੇ ਦੂਸਰੀਆਂ ਪਾਰਟੀਆਂ ਸ਼ਿਫਟ ਹੋ ਰਹੇ ਹੈ ਇਹ ਲੋਕਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਗਾਣਾ ਅੱਜ ਮੁਦਦਾ ਹੀ ਇਹ ਹੋ ਗਿਆ ਕਿ ਜਿਹੜੇ ਲੋਕ ਸਮਾਜ ਨੂੰ ਲੋਕਾਂ ਨੂੰ ਜਿਨ੍ਹਾਂ ਨੇ ਬੋਟਾਂ ਪਾ ਕੇ ਇਹਨਾਂ ਨੂੰ ਜਿਤਾਉਂਦੇ ਰਹੇ ਐ ਉਹਨਾਂ ਨੂੰ ਛੱਡ ਕੇ ਛਾਲਾ ਮਾਰੀਆਂ ਦੂਸਰੇ ਪਾਸੇ ਇਹਨਾਂ ਲੋਕਾਂ ਨੂੰ ਸਭ ਕੁਝ ਸਪਾਉਣ ਵਾਸਤੇ ਅੱਜ ਜਲੰਧਰ ਹੀ ਨਹੀਂ ਪੂਰੇ ਪੰਜਾਬ ਦੇ ਲੋਕ ਅੱਜ ਤਿਆਰ ਹੋਏ ਵੇ ਪੰਜਾਬੀਅਤ ਨੂੰ ਬਦਨਾਮ ਕਰ ਰਹੇ ਐ ਇਹਨਾਂ ਨੇ ਜਲੰਧਰ ਦਾ ਬਦਨਾਮ ਕੀਤਾ ਹੈ ਇਹਨਾਂ ਨੇ ਆਪਣੀ ਕੌਮ ਨੂੰ ਬਦਨਾਮ ਕੀਤਾ ਹੈ ਇਹਨਾਂ ਨੇ ਅੱਜ ਪੰਜਾਬ ਨੂੰ ਬਦਨਾਮ ਕੀਤਾ ਹੈ ਅਜਿਹੇ ਰਾਜਨੀਤਿਕ ਡੇਟਾ ਨਹੀਂ ਚਾਹੀਦੇ ਜਿਹੜੇ ਰੋਜ਼ ਆਪਣੀਆਂ ਪਾਰਟੀਆਂ ਬਦਲਦੇ ਆਂ ਯਾ ਸਿਰਫ ਆਪਣੇ ਪਰਿਵਾਰ ਵਾਸਤੇ ਹੀ ਦੇਖਦੇ ਆਂ ਕਿ ਮੇਰੇ ਪਰਿਵਾਰ ਦਾ ਇਹ ਹੋ ਜਾਵੇ ਮੇਰੇ ਦਾ ਪੁਰਾਣਾ ਹੀ ਬਣ ਜਾਵੇ ਯਾਰ ਇੱਕ ਮੈਂਬਰ ਤੁਹਾਡਾ ਐਮਐਲਏ ਹੈਗਾ ਹੁਣ ਬਜ਼ੁਰਗਔਰਤ ਨੂੰ ਜ਼ਰੂਰੀ ਐ ਐਮਐਲਏ ਬਣਾਉਣਾ ਐਸੀਆਂ ਨੂੰ ਟੱਚ ਕਰ ਰਹੇ ਆ ਉਹ ਇਸ ਕਰਕੇ ਸਬਰ ਸੰਤੋਖ ਜਿਹੜਾ ਜ਼ਰੂਰੀ ਐ ਚੌਧਰੀ ਪਰਿਵਾਰ ਇਹਨਾਂ ਦੇ ਬਜ਼ੁਰਗਾਂ ਨੇ ਸਬਰ ਰੱਖਿਆ ਉਨਾ ਨੂੰ ਦਿੱਤਾ ਵੀ ਜੇ ਕਈ ਵਾਰ ਮੰਤਰੀ ਵੀ ਨੇ ਲਿਆ ਲੇਕਿਨ ਉਹ ਪਾਰਟੀ ਦੇ ਨਾਲ ਚੱਲੇ ਰਹੇ ਆ ਤੇ ਬਾਅਦ ਦੇ ਵਿੱਚ ਸਾਰਾ ਕੁਝ ਪਾਰਟੀ ਨੇ ਦਿੱਤਾ ਵੀ ਹੈ ਇਸ ਕਰਕੇ ਇਹ ਗੱਲੋਂ ਆਪਾਂ ਹੋ ਚੁੱਕੇ ਹਾਂ का मुस्लिम का बयान आया नंदेड़ में चिकन दे सीए ना होता तो हमारे सिख भाई बहनों का क्या होता उनका क्या बिना था लेकिन कांग्रेस इसका भी विरोध कर रही है ऐसा लगता है कि उन्नीस सौ का बदला का बयान क्या, थे तो तो क्या तो ना होता सीए ना सीए सीए ਅੱਗੇ ਛੱਡੋ ਮੇਰੀ ਬਨਾਰ ਪੰਜਾਬ ਦੀ ਗੱਲ ਕਰੋ ਅੱਛਾ ਬਹੁਤ ਤਾਂ ਇਹਦੇ ਪਿੱਛੇ ਨਹੀਂ ਕਿ ਬਈ ਸ਼ਰਮਤੀ ਹਿੱਕਲ ਕਰੋ ਉਹਨਾਂ ਨੇ ਕਿਹਾ ਕਿ ਬਈ ਕਾਂਗਰਸ ਨੇ ਸਾਡੇ ਨਾਲ ਵਾਦਾ ਕੀਤਾ ਹੈ ਸਾਡੇ ਪਰਿਵਾਰ ਦਾ ਬਣਦਾ ਜਿਹੜਾ ਸੀਗਾ ਸਾਰਾ ਸੀਗਾ ਸਾਡੇ ਪਰਿਵਾਰ ਨੂੰ ਸਾਡੇ ਦੇਣਾ ਜਿਹੜਾ ਹੈਗਾ ਉਹ ਨਹੀਂ ਦੇ ਰਿਹਾ ਉਹਨੇ ਕੀ ਨੇ ਕਿਹਾ ਮੈਂ ਉਹਦੇ ਬਾਰੇ ਬਹੁਤ ਕੁਝ ਕਹਿ ਚੁੱਕਿਆ ਹੁਣ ਸੁਣ ਲਿਆ ਅੱਛਾ ਸਰ ਜੋ ਉਹ ਆਮ ਆਦਮੀ ਪਾਰਟੀ ਕੇ ਕੈਂਡੀਡੇਟ ਹੈ ਪਰਮਾਤੀ ਲੋਕ ਔਰ ਜਸਜੀਵ ਰੇਖੋ ਹੈ ਉਹ ਇਹ ਕਹਿ ਰਹੇ ਕਿ ਲੋਕੋ ਕੋ ਕੰਮ ਕਰਾਣੇ ਕੇ ਖਰਚਾ ਨਾ ਪੜੇਗਾ ਅਗਰ ਚੰਨੀ ਸਾਹਿਬ ਯਹਾਂ ਸੇ ਜਿੱਤਦੇ ਹੈ ਤਾਂ ਕਿਉਂਕਿ ਉਹ ਤਾਂ ਕਹਤੇ ਯਹਾਂ ਕੇ ਹੈ ਨਹੀਂ ਮੈਂ ਬਾਹਰੋਂ ਨਹੀਂ ਆਇਆ ਦੁਆਬਾ ਮੇਰਾ ਘਰ ਹੈ ਮੈਂ ਆਪਣੇ ਘਰ ਆਇਆ ਤੇ ਘਰ ਹੀ ਰਹਾਂਗਾ ਬਾਹਰੋਂ ਇਹ ਆ ਰਹੇ ਆ ਬੰਦੇ ਕੋਈ ਅਕਾਲੀ ਦਲ ਤੋਂ ਆ ਕੇ ਬੀਜੇਪੀ ਜਾ ਰਹੇ ਆ ਕੋਈ ਆਮ ਆਦਮੀ ਪਾਰਟੀ ਤੋਂ ਬੀਜੇਪੀ ਜਾ ਰਹੇ ਆ ਕੋਈ ਬੀਜੇਪੀ ਚੋਂ ਕਿਤੇ ਹੋਰ ਜਾ ਰਹੇ ਆ ਇਹ ਧੋਖਾ ਦੇ ਰਹੇ ਲੋਕਾਂ ਨੂੰ ਮੈਂ ਤਾਂ ਲੋਕਾਂ ਦੇ ਵਿੱਚ ਆਇਆ ਕਿ ਅਬ ਮੈਨੂੰ ਅਪਣਾਓ ਮੈਂ ਤੁਹਾਡਾ ਆਪਣਾ ਮੈਨੂੰ ਗੋਦ ਲੈ ਕੇ ਇੱਥੇ ਰੱਖੋ ਔਰ ਮੈਂ ਇੱਥੇ ਰਹਿਣ ਆਇਆ ਕੋਈ ਭੱਜਣ ਨਹੀਂ ਆਇਆ ਇਹਨਾਂ ਵਾਂਗੂ ਮੈਂ ਆਪਣੀਆਂ ਲੱਤਾਂ ਜਾਨ ਪਾ ਕੇ ਖੜਨ ਜਾਣਦਾ ਮੇਰੇ ਬਜ਼ੁਰਗਾਂ ਨੇ ਮੈਨੂੰ ਇਹ ਸਿਖਾਇਆ ਮੇਰੇ ਸੰਸਕਾਰ ਐਸੇ ਐ ਕਿ ਮੈਂ ਧੋਖਾ ਦੇਣ ਵਾਲਾ ਨਹੀਂ ਐ ਮੈਨੂੰ ਜੋ ਬਜ਼ੁਰਗਾਂ ਨੇ ਸਿਖਾਇਆ ਹੋਏ ਸਿਖਾਇਆ ਕਿ ਅੱਧੀ ਖਾ ਲੋ ਸੁੱਕੀ ਖਾ ਲੋ ਲੇਕਿਨ ਲਾਲਚ ਕਰਕੇ ਧੋਖਾ ਨਹੀਂ ਦੇਣਾ ਸਰ ਅਗਰ ਬਾਤ ਬਾਤ ਥੈਂਕ ਯੂ